ਪਰ ਸਾਡੇ ਸਿੱਖ ਜਿਨ੍ਹਾਂ ਦੇ ਸਿਰਾਂ ਤੇ ਦਸਤਾਰਾਂ ਬੰਨੀਆਂ ਹੋਈਆਂ ਹੈਂ, ਤੇ ਉਹ ਲਾਲੇ ਦੀ ਬਰਸੀ ਤੇ ਗਏ ਹੋਏ ਆ। ਮੈਂ ਵੇਖ ਰਿਹਾ, ਫੋਟੋ ਮੇਰੇ ਕੋਲੇ ਪਈ ਆ, ਪ੍ਰੂਫ ਦੇ ਆਧਾਰ ਤੇ ਸਾਰਾ ਕੁਝ ਮੇਰੇ ਕੋਲੇ ਪਿਆ ਵੀ ਸਿੱਖ ਦੇ ਪੁੱਤ ਦਾ ਸਿੱਖਾਂ ਦਾ ਉਸ ਲਾਲੇ ਨਾਲ ਕੀ ਸੰਬੰਧ ਆ? ਉਹਦੀ ਬਰਸੀ ਤੇ ਜਾਣ ਦਾ ਕੋਈ ਤੁਕ ਨਹੀਂ ਬਣਦਾ, ਠੀਕ ਆ ਨਾ? ਲਾਲਾ ਉਹ ਆ ਬਾਈ, ਇਹ ਮਾੜਾ ਪਛਾਣਿਆ ਕਰੋ, ਲਾਲਾ ਜਗਤ ਨਰੈਣ ਉਹੀ ਆ ਨਾ ਬੰਦਾ ਜਿਹਨੇ ਗੁਰੂ ਗੋਬਿੰਦ ਸਿੰਘ ਜੀ ਦੀ ਅਖਬਾਰ ਤੇ ਪਹਿਲੇ ਸਫੇ ਤੇ ਇੱਕ ਫੋਟੋ ਲਾਤੀ ਤੇ ਦੂਜੇ ਪਾਸੇ ਬਰਾਬਰੀ ਓਡੀ ਵੱਡੀ ਫੋਟੋ ਗਾਂਧੀ ਦੀ ਲਾਤੀ, ਠੀਕ ਆ ਕਿ ਨਹੀਂ? ਤੇ ਇਹਨਾਂ ਨੂੰ ਬਰਾਬਰ ਦਾ ਤੁਲਨਾ ਦਿੱਤਾ ਸੀ ਗਾਂਧੀ ਨੂੰ, ਗੁਰੂ ਗੋਬਿੰਦ ਸਿੰਘ ਦੇ ਬਰਾਬਰ ਦੀ ਤੁਲਨਾ ਇਸ ਲਾਲੇ ਜਗਤ ਨਰੈਣ ਨੇ। ਤੇ ਜਦੋਂ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮਨਾਮਾ ਜਾਰੀ ਹੁੰਦਾ ਹੁੰਦਾ ਸੀ ਤੇ ਲਾਲਾ ਜਗਤ ਨਰੈਣ ਹੁਕਮਨਾਮੇ ਨੂੰ ਡੈਰਨਾਮਾ ਆਂਦਾ ਹੁੰਦਾ ਸੀ ਇਹ, ਠੀਕ ਆ ਨਾ? ਇਹ ਹੁਕਮਨਾਮੇ ਨੂੰ ਡੈਰਨਾਮਾ ਆਂਦਾ ਹੁੰਦਾ ਸੀ ਲਾਲਾ ਜਗਤ ਨਰੈਣ ਜਿਹੜਾ ਇਹ ਬਹੁਤ ਹੋਰ ਬਹੁਤ ਕੁਝ ਬੋਲਦਾ ਹੁੰਦਾ ਸੀ, ਬੜਾ ਅਖਬਾਰ 'ਚ ਉਲਟ ਪੁਲਟ ਮਤਲਬ ਕਿ ਲਿਖਦਾ ਹੁੰਦਾ ਸੀ, ਸੰਤਾਂ ਬਾਰੇ ਲਿਖਦਾ ਹੁੰਦਾ ਸੀ, ਸਾਰਾ ਕੁਝ ਕਰਦਾ ਹੁੰਦਾ ਸੀ, ਠੀਕ ਆ ਕਿ ਨਹੀਂ? ਹੁਣ ਪਿੱਛੇ ਜੇ ਉਹਦੀ ਕੱਲ ਸ਼ਾਇਦ ਬਰਸੀ ਮਨਾਈ ਕਿ ਪਤਾ ਨਹੀਂ ਅੱਜ ਆਉਂਦੀ, ਠੀਕ ਆ ਕਿ ਨਹੀਂ? ਤੇ ਉੱਥੇ ਖੂਨਦਾਨ ਕੈਂਪ ਲੱਗਿਆ ਤੇ ਉਹ ਬਰਸੀ ਦੇ ਖੂਨਦਾਨ ਕੈਂਪ ਦੇ ਵਿੱਚ ਸਾਡੇ ਬੰਦੇ ਤੁਰੇ ਫਿਰਦੇ ਆ, ਸਾਡੇ ਆਪਦੇ ਬੰਦੇ ਪੱਗਾਂ ਵਾਲੇ ਉੱਥੇ ਤੁਰੇ ਫਿਰਦੇ ਆ ਉਹਦੇ ਕੈਂਪ ਦੇ ਵਿੱਚ, ਠੀਕ ਆ ਨਾ? ਸਾਡਾ ਕੀ ਮਤਲਬ ਆ ਯਾਰ ਉਹ ਕੈਂਪ ਦੇ ਵਿੱਚ ਜਾਣ ਦਾ, ਦੱਸੋ? ਤੇ ਇਹ ਤੁਹਾਨੂੰ ਪਤਾ ਹੈਗਾ ਨਛੱਤਰ ਸਿੰਘ ਭਾਈ ਰੋਡੇ ਨੇ, ਭਾਈ ਨਛੱਤਰ ਸਿੰਘ ਰੋਡੇ ਨੇ ਲਾਲੇ ਜਗਤ ਨਰੈਣ ਨੂੰ ਸੋਧਾ ਲਾਇਆ ਸੀ। ਹਾਂਜੀ, ਨਾਲ ਸਿੰਘ ਇੱਕ ਹੋਰ ਸੀ, ਬੁਲਟ ਦੇ ਉੱਤੇ ਲਾਇਆ ਸੀ, ਤੁਹਾਨੂੰ ਪਤਾ ਹੋਊਗਾ, ਠੀਕ ਆ ਨਾ? ਲੁਧਿਆਣੇ ਦੇ ਵਿੱਚ ਮਤਲਬ ਕਿ ਲਾਇਆ ਸੀ, ਉੱਥੇ ਚੱਲਦੀ ਗੱਡੀ ਦੇ ਬਰਾਬਰ ਕਰਕੇ ਮਤਲਬ ਕਿ ਇਹਨਾਂ ਨੇ ਸੋਧਾ ਲਾਇਆ ਸੀ ਲਾਲੇ ਜਗਤ ਨਰੈਣ ਦਾ। ਫਿਰ ਸਾਡਾ ਉੱਥੇ ਯਾਰ ਉਹਨਾਂ ਨਾਲ ਕੀ ਸੰਬੰਧ ਆ, ਕਿਉਂ ਤੁਰੇ ਫਿਰਦੇ ਹੋ ਤੁਸੀਂ, ਦੱਸੋ? ਆ ਦੂਜੇ ਪਾਸੇ ਆ ਰਾਜਦੇਵ ਖਾਲਸਾ ਜਿਹੜਾ ਭਾਈ ਸਾਹਿਬ ਦਾ ਵਕੀਲ ਆ, ਠੀਕ ਹੈ ਕਿ ਨਹੀਂ? ਇਹ ਇਹਨਾਂ ਦੇ ਸੰਘੀ ਮੈਂਬਰ ਬਣਿਆ ਖਲੋਤਾ, ਇਹਨਾਂ ਦੇ ਵਿੱਚ ਤੁਰਿਆ ਫਿਰਦਾ, ਠੀਕ ਹੈ ਕਿ ਨਹੀਂ? ਇਹ ਇਹ ਕੀ ਕਰਦਾ ਫਿਰਦਾ ਦੱਸੋ? ਸੋ ਸਾਰੇ ਬੰਦਿਆਂ ਨੂੰ ਅਪੀਲ ਆ ਯਾਰ, ਇਹ ਬੰਦਿਆਂ ਬਾਰੇ ਮਤਲਬ ਕਿ ਮਾੜਾ ਮੋਟਾ ਸੋਚੋ ਤੁਸੀਂ, ਕਿਉਂ ਸਿੱਖੀ ਨੂੰ ਦਾਗ ਲਾਉਣ ਤੇ ਤੁਰੇ ਹੋਏ ਹੋ ਤੁਸੀਂ? ਸਾਡਾ ਉਸ ਬੰਦੇ ਨਾਲ ਕੋਈ ਸੰਬੰਧ ਨਹੀਂ ਲਾਲੇ ਲੂਲੇ ਨਾਲ, ਜਿਨ੍ਹਾਂ ਦਾ ਹੈਗਾ ਉਹ ਬਰਸੀ ਮਨਾਉਣ, ਜਿਨ੍ਹਾਂ ਦਾ ਹੈਗਾ ਜੋ ਮਰਜ਼ੀ ਕਰਨ ਉਹ, ਤੇ ਸਾਡਾ ਸਿੱਖਾਂ ਦਾ ਕੋਈ ਸੰਬੰਧ ਨਹੀਂ ਲਾਲੇ ਦੀ ਬਰਸੀ ਤੇ ਨਾ ਜਾਣ ਦਾ, ਠੀਕ ਹੈ ਕਿ ਨਹੀਂ, ਨਾ ਕੁਛ ਕਰਨ ਦਾ। ਪਰ ਸਾਡੇ ਸਿੱਖ ਜਿਨ੍ਹਾਂ ਦੇ ਸਿਰਾਂ ਤੇ ਦਸਤਾਰਾਂ ਬੰਨੀਆਂ ਹੋਈਆਂ ਹੈਂ, ਤੇ ਉਹ ਲਾਲੇ ਦੀ ਬਰਸੀ ਤੇ ਗਏ ਹੋਏ ਆ। ਮੈਂ ਵੇਖ ਰਿਹਾ, ਫੋਟੋ ਮੇਰੇ ਕੋਲੇ ਪਈ ਆ, ਪ੍ਰੂਫ ਦੇ ਆਧਾਰ ਤੇ ਸਾਰਾ ਕੁਝ ਮੇਰੇ ਕੋਲੇ ਪਿਆ ਵੀ ਸਿੱਖ ਦੇ ਪੁੱਤ ਦਾ, ਸਿੱਖਾਂ ਦਾ ਉਸ ਲਾਲੇ ਨਾਲ ਕੀ ਸੰਬੰਧ ਆ? ਉਹਦੀ ਬਰਸੀ ਤੇ ਜਾਣ ਦਾ ਕੋਈ ਤੁਕ ਨਹੀਂ ਬਣਦਾ, ਠੀਕ ਆ ਨਾ? ਲਾਲਾ ਉਹ ਆ ਬਾਈ, ਇਹ ਮਾੜਾ ਪਛਾਣਿਆ ਕਰੋ, ਲਾਲਾ ਜਗਤ ਨਰੈਣ ਉਹੀ ਆ ਨਾ ਬੰਦਾ ਜਿਹਨੇ ਗੁਰੂ ਗੋਬਿੰਦ ਸਿੰਘ ਜੀ ਦੀ ਅਖਬਾਰ ਤੇ ਪਹਿਲੇ ਸਫੇ ਤੇ ਇੱਕ ਫੋਟੋ ਲਾਤੀ ਤੇ ਦੂਜੇ ਪਾਸੇ ਬਰਾਬਰੀ ਓਡੀ ਵੱਡੀ ਫੋਟੋ ਗਾਂਧੀ ਦੀ ਲਾਤੀ, ਠੀਕ ਆ ਕਿ ਨਹੀਂ? ਤੇ ਇਹਨਾਂ ਨੂੰ ਬਰਾਬਰ ਦਾ ਤੁਲਨਾ ਦਿੱਤਾ ਸੀ ਗਾਂਧੀ ਨੂੰ, ਗੁਰੂ ਗੋਬਿੰਦ ਸਿੰਘ ਦੇ ਬਰਾਬਰ ਦੀ ਤੁਲਨਾ ਇਸ ਲਾਲੇ ਜਗਤ ਨਰੈਣ ਨੇ। ਤੇ ਜਦੋਂ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮਨਾਮਾ ਜਾਰੀ ਹੁੰਦਾ ਹੁੰਦਾ ਸੀ ਤੇ ਲਾਲਾ ਜਗਤ ਨਰੈਣ ਹੁਕਮਨਾਮੇ ਨੂੰ ਡੈਰਨਾਮਾ ਆਂਹਦਾ ਹੁੰਦਾ ਸੀ ਇਹ, ਠੀਕ ਆ ਨਾ? ਇਹ ਹੁਕਮਨਾਮੇ ਨੂੰ ਡੈਰਨਾਮਾ ਆਂਹਦਾ ਹੁੰਦਾ ਸੀ ਲਾਲਾ ਜਗਤ ਨਰੈਣ ਜਿਹੜਾ ਇਹ ਬਹੁਤ ਹੋਰ ਬਹੁਤ ਕੁਝ ਬੋਲਦਾ ਹੁੰਦਾ ਸੀ, ਬੜਾ ਅਖਬਾਰ 'ਚ ਉਲਟ ਪੁਲਟ ਮਤਲਬ ਕਿ ਲਿਖਦਾ ਹੁੰਦਾ ਸੀ, ਸੰਤਾਂ ਬਾਰੇ ਲਿਖਦਾ ਹੁੰਦਾ ਸੀ, ਸਾਰਾ ਕੁਝ ਕਰਦਾ ਹੁੰਦਾ ਸੀ, ਠੀਕ ਆ ਕਿ ਨਹੀਂ? ਹੁਣ ਪਿੱਛੇ ਜੇ ਉਹਦੀ ਕੱਲ੍ਹ ਸ਼ਾਇਦ ਬਰਸੀ ਮਨਾਈ ਕਿ ਪਤਾ ਨਹੀਂ ਅੱਜ ਆਉਂਦੀ, ਠੀਕ ਆ ਕਿ ਨਹੀਂ? ਤੇ ਉੱਥੇ ਖੂਨਦਾਨ ਕੈਂਪ ਲੱਗਿਆ ਤੇ ਉਹ ਬਰਸੀ ਦੇ ਖੂਨਦਾਨ ਕੈਂਪ ਦੇ ਵਿੱਚ ਸਾਡੇ ਬੰਦੇ ਤੁਰੇ ਫਿਰਦੇ ਆ, ਸਾਡੇ ਆਪਦੇ ਬੰਦੇ ਪੱਗਾਂ ਵਾਲੇ ਉੱਥੇ ਤੁਰੇ ਫਿਰਦੇ ਆ ਉਹਦੇ ਕੈਂਪ ਦੇ ਵਿੱਚ, ਠੀਕ ਆ ਨਾ? ਸਾਡਾ ਕੀ ਮਤਲਬ ਆ ਯਾਰ ਉਹ ਕੈਂਪ ਦੇ ਵਿੱਚ ਜਾਣ ਦਾ, ਦੱਸੋ? ਤੇ ਇਹ ਤੁਹਾਨੂੰ ਪਤਾ ਹੈਗਾ ਨਛੱਤਰ ਸਿੰਘ ਭਾਈ ਰੋਡੇ ਨੇ, ਭਾਈ ਨਛੱਤਰ ਸਿੰਘ ਰੋਡੇ ਨੇ ਲਾਲੇ ਜਗਤ ਨਰੈਣ ਨੂੰ ਸੋਧਾ ਲਾਇਆ ਸੀ। ਹਾਂਜੀ, ਨਾਲ ਸਿੰਘ ਇੱਕ ਹੋਰ ਸੀ, ਬੁਲਟ ਦੇ ਉੱਤੇ ਲਾਇਆ ਸੀ, ਤੁਹਾਨੂੰ ਪਤਾ ਹੋਊਗਾ, ਠੀਕ ਆ ਨਾ? ਲੁਧਿਆਣੇ ਦੇ ਵਿੱਚ ਮਤਲਬ ਕਿ ਲਾਇਆ ਸੀ, ਉੱਥੇ ਚੱਲਦੀ ਗੱਡੀ ਦੇ ਬਰਾਬਰ ਕਰਕੇ ਮਤਲਬ ਕਿ ਇਹਨਾਂ ਨੇ ਸੋਧਾ ਲਾਇਆ ਸੀ ਲਾਲੇ ਜਗਤ ਨਰੈਣ ਦਾ। ਫਿਰ ਸਾਡਾ ਉੱਥੇ ਯਾਰ ਉਹਨਾਂ ਨਾਲ ਕੀ ਸੰਬੰਧ ਆ, ਕਿਉਂ ਤੁਰੇ ਫਿਰਦੇ ਹੋ ਤੁਸੀਂ, ਦੱਸੋ? ਆ ਦੂਜੇ ਪਾਸੇ ਆ ਰਾਜਦੇਵ ਖਾਲਸਾ ਜਿਹੜਾ ਭਾਈ ਸਾਹਿਬ ਦਾ ਵਕੀਲ ਆ, ਠੀਕ ਹੈ ਕਿ ਨਹੀਂ? ਇਹ ਇਹਨਾਂ ਦੇ ਸੰਘੀ ਮੈਂਬਰ ਬਣਿਆ ਖਲੋਤਾ, ਇਹਨਾਂ ਦੇ ਵਿੱਚ ਤੁਰਿਆ ਫਿਰਦਾ, ਠੀਕ ਹੈ ਕਿ ਨਹੀਂ? ਇਹ ਇਹ ਕੀ ਕਰਦਾ ਫਿਰਦਾ, ਦੱਸੋ? ਸੋ ਸਾਰੇ ਬੰਦਿਆਂ ਨੂੰ ਅਪੀਲ ਆ ਯਾਰ, ਇਹ ਬੰਦਿਆਂ ਬਾਰੇ ਮਤਲਬ ਕਿ ਮਾੜਾ ਮੋਟਾ ਸੋਚੋ ਤੁਸੀਂ, ਕਿਉਂਕਿ ਸਿੱਖੀ ਨੂੰ ਦਾਗ ਲਾਉਣ ਤੇ ਤੁਰੇ ਹੋਏ ਹੋ ਤੁਸੀਂ। ਸਾਡਾ ਉਸ ਬੰਦੇ ਨਾਲ ਕੋਈ ਸੰਬੰਧ ਨਹੀਂ ਲਾਲੇ ਲੂਲੇ ਨਾਲ, ਜਿਨ੍ਹਾਂ ਦਾ ਹੈਗਾ ਉਹ ਬਰਸੀ ਮਨਾਉਣ, ਜਿਨ੍ਹਾਂ ਦਾ ਹੈਗਾ ਜੋ ਮਰਜ਼ੀ ਕਰਨ ਉਹ। ਤੇ ਸਾਡਾ ਸਿੱਖਾਂ ਦਾ ਕੋਈ ਸੰਬੰਧ ਨਹੀਂ ਲਾਲੇ ਦੀ ਬਰਸੀ ਤੇ ਨਾ ਜਾਣ ਦਾ, ਠੀਕ ਹੈ ਕਿ ਨਹੀਂ, ਨਾ ਕੁਛ ਕਰਨ ਦਾ।